ਹਾਂ ਜੀ, ਕਿੱਦਾਂ ਸਾਰੇ? ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿੱਦਾਂ ਮੈਂ ਕਿਹਾ ਸੀ ਬਾਈ ਜੀ, ਮੈਂ ਇੱਕ ਵੀਕ ਲਈ ਗਿਆ ਸੀ ਤੇ ਵੀਡੀਓ ਪਾਇਆ ਕਰਾਂਗੇ। ਸੋ ਤੁਹਾਨੂੰ ਪੁੱਛਣ ਆਇਆ ਬਾਈ ਜੀ, ਮੀਡੀਆ ਤਾਂ ਕਾਫੀ ਆ ਪੰਜਾਬੀ 'ਚ, ਪਰ ਜੋ ਗੱਲਾਂ ਅਸੀਂ ਕਰਨੀਆਂ, ਕੀ ਕੋਈ ਕਰਦਾ ਆ? ਗੱਲਾਂ ਕੀ? ਅਮਰੀਕਾ ਦਾ ਮੁਖੀ ਨੇ ਯੂਕਰੇਨ ਦੇ ਮੁਖੀ ਨਾਲ ਲੜਾਈ ਕਿਉਂ ਕੀਤੀ? ਅਮਰੀਕਾ ਦਾ ਮੁਖੀ ਰੂਸ ਦੇ ਮੁਖੀ ਦਾ ਸਾਥ ਕਿਉਂ ਦੇ ਰਿਹਾ ਆ? ਹਾਂਜੀ, ਅਮਰੀਕਾ ਆਪਣੇ ਬਾਕੀ ਯੂਰਪੀ ਦੇਸ਼ਾਂ ਨਾਲ ਕਿਉਂ ਲੜਾਈ ਕਰਨ ਲੱਗਾ? ਹਾਂਜੀ, ਕਈ ਕੁਝ ਹੋਣ ਲੱਗਾ। ਚੀਨ ਨੇ ਬਾਈ ਜੀ ਆਪਣਾ ਜੋ ਆਰਮੀ ਲਈ ਪੈਸੇ ਹੁੰਦੇ ਆ, 7% ਉਹਨਾਂ ਨੇ ਹੋਰ ਪੈਸੇ ਕਰਤੇ ਆ। ਪੂਰੀ ਦੁਨੀਆ 'ਚ ਕੀ ਹੋ ਰਿਹਾ ਆ ਬਾਈ ਜੀ, ਮੈਂ ਦੇਖਿਆ ਕੋਈ ਮੀਡੀਆ ਨਹੀਂ ਦਿਖਾਉਂਦਾ। ਪੰਜਾਬੀ ਮੀਡੀਆ ਕੀ ਦਿਖਾਉਂਦਾ, ਤੁਹਾਨੂੰ ਪਤਾ ਹੀ ਆ। ਉਸੇ ਕਲਾਕਾਰ ਨੇ ਛਿੱਕ ਮਾਰਤੀ, ਉਸੇ ਕਲਾਕਾਰ ਨੂੰ ਉਹ ਛੱਡ ਗਈ, ਉਸੇ ਕਲਾਕਾਰ ਨੂੰ ਉਹ ਮਿਲ ਗਈ। ਇੱਕ ਔਰਤ ਗਈ ਉਹ ਆ ਸਪੇਸ 'ਚ ਇੰਡੀਅਨ, ਉਹ ਗਈ ਤਾਂ ਇੱਕ ਵੀਕ ਲਈ ਸੀ, ਉਹਨੂੰ ਕਈ ਮਹੀਨੇ ਹੋ ਗਏ, ਉਹ ਆਈ ਕਾਹਤੇ ਨਹੀਂ ਮੁੜ ਕੇ? ਸੋ ਕਾਫੀ ਗੱਲਾਂ ਆ ਬਾਈ ਜੀ, ਕਰਿਆ ਕਰਾਂਗੇ ਸਾਰੀਆਂ। ਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ, ਕੈਨੇਡਾ ਦੇ ਵੀਜ਼ੇ ਅੱਗੇ ਆਪਾਂ ਮੇਰੀਆਂ ਵੀਡੀਓ ਦੇਖ ਕੇ ਕੈਨੇਡਾ ਕਾਫੀ ਲੋਕ ਆਏ ਆ, ਅਰਬੀ ਦੇਸ਼ਾਂ ਤੋਂ ਕਾਫੀ ਆਏ ਆ। ਹੁਣ ਕੈਨੇਡਾ 'ਚ ਹੁਣ ਕੰਮ ਵੀ ਹੈ ਨਹੀਂ, ਪੈਸਾ ਵੀ ਹੈ ਨਹੀਂ, ਕੱਖ ਵੀ ਨਹੀਂ। ਇਸ ਵੇਲੇ ਕਿਸ ਦੇਸ਼ 'ਚ ਪੈਸਾ ਆ? ਇਸ ਵੇਲੇ ਪੈਸਾ ਯੂਰਪ ਦਾ ਦੇਸ਼ ਆ ਬਾਈ ਜੀ ਦੋ ਤਿੰਨ, ਉਹ ਮੈਂ ਤੁਹਾਨੂੰ ਦੱਸੂਗਾ। ਸੋ ਮੈਂ ਤੁਹਾਨੂੰ ਪੁੱਛਣ ਆਇਆ, ਆਪਾਂ ਵੀਡੀਓ ਕਿਹੜੀਆਂ ਪਾਇਆ ਕਰੀਏ? ਕੀ ਵੀਡੀਓ ਤੁਸੀਂ ਜ਼ਿਆਦਾ ਸ਼ੇਅਰ ਕਰੀ ਚਲੋ। ਪਹਿਲਾਂ ਤਾਂ ਬਾਈ ਜੀ ਬੇਨਤੀ ਆ, ਸ਼ੇਅਰ ਕਰੀ ਚਲੋ ਸਾਰੇ, ਚੱਲਦੀ ਚੱਲਦੀ ਵੀਡੀਓ ਸਾਰੇ ਪੰਜਾਬੀਆਂ ਨੂੰ ਪਤਾ ਚੱਲ ਜਾਵੇ ਵੀ ਇੰਦੀ ਜਸਵਾਲ ਭੇਡਾਂ ਦਾ ਕਾਲ ਮੁੜ ਕੇ ਆ ਗਿਆ ਆ। ਡੇਲੀ ਵੀਡੀਓ ਪਾਇਆ ਕਰਾਂਗੇ। ਇੱਕ ਵੀਕ ਪਹਿਲਾਂ ਮੈਂ ਕਹਿ ਕੇ ਗਿਆ ਸੀ ਨਾ ਭਈ ਮੈਂ ਇੱਕ ਵੀਕ ਥੋੜਾ ਮਾਈਂਡ ਨੂੰ ਸਹੀ ਕਰਨ ਚੱਲਿਆ ਤੇ ਮੁੜ ਕੇ ਆਵਾਂਗੇ, ਹੁਣ ਆ ਗਏ ਆ। ਸੋ ਵੀਡੀਓ ਕਿੱਦਾਂ ਦੀਆਂ ਤੁਸੀਂ ਦੇਖਣੀਆਂ ਚਾਹੋਗੇ? ਵੀਜ਼ਿਆਂ ਵਾਲੀਆਂ, ਯੂਰਪ ਦੇ ਕਿਸ ਦੇਸ਼? ਕੈਨੇਡਾ ਦਾ ਭੁੱਲ ਜਾਓ, ਕੈਨੇਡਾ ਨਹੀਂ ਕੋਈ ਫਾਇਦਾ ਆਉਣ ਦਾ। ਵੈਸੇ ਆ ਵੀ ਨਹੀਂ ਹੋਣਾ, ਜੇ ਆ ਵੀ ਗਏ ਕੋਈ ਫਾਇਦਾ ਨਹੀਂ, ਨਾ ਇੱਥੇ ਕੰਮ ਆ। ਸਾਰੇ ਹਾਲ ਦੱਸੂ ਕੈਨੇਡਾ ਦੇ, ਕਾਫੀ ਮਾੜੇ ਹਾਲ ਆ, ਲੋਕਾਂ ਨੂੰ 3-3 ਸਾਲ ਹੋ ਗਏ ਕੰਮ ਨਹੀਂ ਮਿਲਦਾ। ਪੀਆਰ ਹੁਣ ਹੋਣਾ ਹੀ ਨਹੀਂ ਕਿਸੇ ਨੇ ਵੀ ਕੈਨੇਡਾ 'ਚ। ਸੋ ਇੰਡੀਆ 'ਚ ਮੈਂ ਦੇਖਦਾ ਝੂਠੀਆਂ ਹੀ ਗੱਲਾਂ, ਆਹ ਕਰਤਾ ਜੀ, ਉਹ ਕਰਤਾ ਜੀ, ਆਹ ਕਰਤਾ ਜੀ, ਸਾਰਾ ਕੁਝ ਝੂਠ ਆ। ਸੋ ਕੈਨੇਡਾ ਦਾ ਤਾਂ ਪੱਤਾ ਹੀ ਉਹ ਕਰ ਦੋ, ਕੈਨੇਡਾ ਦਾ ਭੁੱਲ ਜਾਓ ਤੁਸੀਂ ਸਾਰੇ ਹੀ। ਸੋ ਹੁਣ ਜਾਣਾ ਤਾਂ ਹੈਗਾ ਹੀ ਆ ਆਪਣੇ ਲੋਕਾਂ ਨੇ, ਪੰਜਾਬੀਆਂ ਨੇ ਪਰਦੇਸਾਂ ਨੂੰ। ਇੰਡੀਆ 'ਚ ਤੁਹਾਨੂੰ ਪਤਾ ਹੀ ਹੈ ਕੀ ਹਾਲ ਆ, ਸਰਕਾਰਾਂ ਨੇ ਕੀ ਕੀਤਾ। ਸੋ ਕਿੱਥੇ ਜਾਈਏ, ਤੁਹਾਨੂੰ ਇਹ ਦੇਸ਼ ਦੱਸੂਗਾ। 1 ਲੱਖ ਰੁਪਈਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ, ਸਾਰੇ ਖਰਚੇ ਖੁਰਚੇ ਉਹ ਕਰਕੇ। ਹਾਂਜੀ, 1 ਲੱਖ ਰੁਪਈਆ। ਉਹ ਦੇਸ਼ ਕੀ ਆ, ਉਹਨਾਂ ਦੇਸ਼ਾਂ ਬਾਰੇ ਆਪਣੇ ਲੋਕਾਂ ਨੂੰ ਅਜੇ ਪਤਾ ਨਹੀਂਗਾ, ਤਾਂ ਉੱਥੇ ਪੈਸੇ ਅਜੇ ਚੰਗੇ ਆ। ਉਹ ਤੁਹਾਨੂੰ ਮੈਂ ਦੱਸੂਗਾ। ਆਪਾਂ ਅੱਜ ਤੋਂ 7 ਸਾਲ ਪਹਿਲਾਂ ਸਰਬੀਆ ਦਾ ਦੱਸਿਆ ਸੀ, ਯੂਰਪ ਦਾ ਦੇਸ਼ ਆ ਸਰਬੀਆ, ਉੱਥੇ ਜਾਣ ਲਈ ਵੀਜ਼ਾ ਨਹੀਂ ਸੀ ਚਾਹੀਦਾ। ਮੇਰੀ ਵੀਡੀਓ ਦੇਖ ਕੇ ਲੱਖਾਂ ਲੋਕ ਸਰਬੀਆ ਚਲ ਗਏ ਸੀ ਤੇ ਹੁਣ ਨਜ਼ਾਰੇ ਲੈਂਦੇ ਆ ਦੂਜੇ ਦੇਸ਼ਾਂ 'ਚ ਪੀਆਰ ਹੋ ਕੇ, ਦੁਆਵਾਂ ਦਿੰਦੇ ਮੈਨੂੰ। ਠੀਕ ਹੈ ਨਾ? ਇਦਾਂ ਹੀ ਆਪਾਂ ਨਵੇਂ ਦੇਸ਼ ਲੱਭੇ ਹੁਣ ਤੁਹਾਡੇ ਲਈ।
ਹਮੇਸ਼ਾ ਤੁਹਾਡੇ ਭਲੇ ਦੀਆਂ ਵੀਡੀਓ ਪਾਈਆਂ। ਸੋ ਦੱਸਿਓ ਮੈਨੂੰ, ਵੀਜ਼ੇ ਵਾਲੀਆਂ ਵੀਡੀਓ ਲਾਈਕ ਕਰੂੰਗੇ, ਸਪੇਸ ਵਾਲੀਆਂ ਕਰੂੰਗੇ? ਹਾਂਜੀ, ਸਪੇਸ 'ਚ ਇੱਕ ਆਪਣੀ ਇੰਡੀਅਨ ਉਹ ਹੁਣ ਆ ਜਾਣੀ ਹੈ ਸ਼ਾਇਦ, ਠੀਕ ਆ। ਭਈ ਤੁਸੀਂ ਕਿੱਦਾਂ ਦੀਆਂ ਵੀਡੀਓ ਲਾਈਕ ਕਰਦੇ ਆ? ਜਾਂ ਅਮਰੀਕਾ ਦਾ ਮੁਖੀ ਰੂਸ ਵੱਲ ਕਿਉਂ ਹੋਇਆ ਪਿਆ? ਅਮਰੀਕਾ ਤੇ ਰੂਸ ਦੀ ਆਪਸ 'ਚ ਇਦਾਂ ਆ ਸ਼ੁਰੂ ਤੋਂ ਹੀ, ਜਦੋਂ ਦਾ ਦੂਜਾ ਸੰਸਾਰ ਯੁੱਧ ਖਤਮ ਹੋਇਆ ਸੀ, ਕੋਲਡ ਵਾਰ ਇਹਨਾਂ ਦੀ ਚੱਲਦੀ ਆਈ ਆ। ਹੁਣ ਅਮਰੀਕਾ ਰੂਸ ਦਾ ਪੱਖ ਕਿਉਂ ਪੂਰ ਰਿਹਾ ਆ? ਯੂਕਰੇਨ ਤੋਂ ਸਾਰੀ ਸਹਾਇਤਾ ਉਹਨਾਂ ਨੇ ਵਾਪਸ ਲੈ ਲਈ ਆ। ਹੋਰ ਕਈ ਕੁਝ ਹੋ ਰਿਹਾ ਆ। ਨੈਟੋ ਦੇ ਜੋ ਦੇਸ਼ ਆ, ਯੂਰਪੀਅਨ ਦੇਸ਼ ਆ ਤੇ ਅਮਰੀਕਾ ਨੈਟੋ 'ਚ ਆ। ਸੋ ਇਹ ਆਪਸ 'ਚ ਹੀ ਲੜਾਈ ਕਰਨ ਲੱਗੇ ਆ, ਆਪਸ 'ਚ ਹੀ ਉਲਝੀ ਜਾਂਦੇ ਆ। ਉਧਰੋਂ ਚੀਨ ਨੇ 7% ਆਪਣਾ ਹੋਰ ਕਈ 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 ਕਰੋੜਾਂ ਡਾਲਰ ਆਪਣੀ ਆਰਮੀ ਲਈ ਹੋਰ ਵੱਖਰੇ ਰੱਖਤੇ ਆ। ਚੀਨ ਕਿਉਂ ਇੰਨੇ ਪੈਸੇ ਆਪਣੀ ਆਰਮੀ ਤੇ ਲਾ ਰਿਹਾ? ਕੀ ਹੋਣ ਜਾ ਰਿਹਾ ਹੈ ਆਉਣ ਵਾਲੇ ਸਾਲਾਂ 'ਚ? ਠੀਕ ਹੈ ਨਾ? ਦੀਨ ਦੁਨੀਆ ਦੀ ਭੂਗੋਲਿਕ ਸਥਿਤੀ ਕਿਉਂ ਚੇਂਜ ਹੋ ਰਹੀ ਆ? ਖਾਲਿਸਤਾਨ, ਕੀ ਖਾਲਿਸਤਾਨ ਆਵੇਗਾ ਹੋਂਦ 'ਚ? ਕੀ ਅਮਰੀਕਾ ਦੀ ਸਹਾਇਤਾ ਨਾਲ ਖਾਲਿਸਤਾਨ ਆ ਸਕਦਾ ਆ? ਕੀ ਅਮਰੀਕਾ ਚਾਹੁੰਦਾ ਵੀ ਖਾਲਿਸਤਾਨ ਆਵੇ? ਕੀ ਅਮਰੀਕਾ ਸਾਥ ਦੇ ਰਿਹਾ ਸਿੱਖਾਂ ਦਾ? ਕਾਫੀ ਕੁਝ ਹੋ ਰਿਹਾ ਦੀਨ ਦੁਨੀਆਦਾਰੀ 'ਚ, ਪਰ ਆਪਣੇ ਪੰਜਾਬੀ ਮੀਡੀਆ ਇਹਨਾਂ ਦੀ ਗੱਲਾਂ ਹੀ ਨਹੀਂ ਕਰਦਾ ਯਾਰ। ਮੈਂ ਦੇਖਿਆ ਗੱਲ ਕਰਕੇ ਰਾਜੀ ਨਹੀਂ ਵੀ ਭਾਈ ਦੀਨ ਦੁਨੀਆ ਬਾਰੇ ਆਮ ਲੋਕਾਂ ਨੂੰ ਵੀ ਦੱਸੋ, ਠੀਕ ਹੈ ਨਾ, ਵੀ ਪਤਾ ਚੱਲੇ ਉਹਨਾਂ ਨੂੰ ਵੀ ਕੀ ਚੱਲ ਕੀ ਰਿਹਾ ਆ। ਹਾਂਜੀ, ਕੋਈ ਗੱਲ ਕਰਕੇ ਰਾਜੀ ਨਹੀਂ। ਤੁਸੀਂ ਸਾਰਿਆਂ ਨੇ ਕਲਿੱਪ ਦੇਖੀ ਹੋਣੀ, ਯੂਕਰੇਨ ਦਾ ਮੁਖੀ ਅਮਰੀਕਾ ਦੇ ਮੁਖੀ ਨਾਲ ਕਿੱਦਾਂ ਆਪਸ ਵਿੱਚ ਨਿਆਣਿਆਂ ਦੀ ਤਰ੍ਹਾਂ ਉਹਨਾਂ ਨੇ ਲੜਾਈ ਕੀਤੀ। ਉਹ ਕਰਨ ਵਾਲੀ ਥੋੜੋ ਸੀ। ਮਿਨਰਲ ਹੈ, ਮਿਨਰਲ ਬਈ ਆਪਣੀਆਂ ਧਾਤੂਆਂ ਆ ਯੂਕਰੇਨ 'ਚ, ਉਹ ਅਮਰੀਕਾ ਨੇ ਮੁੱਲ ਲੈਣੀਆਂ ਸੀ, ਉਹਦੀ ਡੀਲ ਕਰਨ ਗਿਆ ਸੀ ਉਹ। ਉਹ ਗੱਲੇ ਨਹੀਂ ਸਿਰੇ ਚੜੀ, ਲੜ ਪਏ ਆਪਸ 'ਚ, ਮੁੜਿਆ ਆ, ਠੀਕ ਹੈ ਨਾ? ਸੋ ਕਾਫੀ ਕੁਝ ਚੱਲ ਰਿਹਾ, ਜਿੱਦਾਂ ਆਪਾਂ ਅੱਗੇ ਦੱਸਦੇ ਹੁੰਦੇ ਸੀਗੇ। ਮੋਦੀ ਹੁਣਾਂ ਦਾ ਇੱਕ ਬੰਦਾ, ਉਹਨੂੰ ਅੱਜ ਸਜ਼ਾ ਹੋਈ 40 ਸਾਲ ਦੀ ਆਸਟ੍ਰੇਲੀਆ 'ਚ। ਦੱਸਿਆ ਤੁਹਾਨੂੰ ਕਿਸੇ ਮੀਡੀਆ ਨੇ? ਉਹਨੂੰ ਬਾਈ ਜੀ ਉਹਨੇ ਕੀ ਕੀਤਾ ਸੀ, ਕੋਰੀਅਨ ਕੁੜੀਆਂ ਉਹਨੂੰ ਜ਼ਿਆਦਾ ਉਹ ਕਰਦਾ ਸੀ, ਕੋਰੀਆ ਦੀਆਂ ਕੁੜੀਆਂ ਨੂੰ ਆਸਟ੍ਰੇਲੀਆ 'ਚ ਜ਼ਿਆਦਾ ਉਹ ਲਾਈਕ ਕਰਦਾ ਸੀ, ਉਹਨਾਂ ਨੂੰ ਨਸ਼ਾ ਖਿਲਾ ਕੇ ਉਹਨਾਂ ਨਾਲ ਉਹਨੇ ਗੰਦਾ ਕੰਮ ਕੀਤਾ ਸੀ। 40 ਸਾਲ ਦੀ ਸਜ਼ਾ ਹੋਈ। ਮੋਦੀ ਦਾ ਖਾਸ ਬੰਦਾ ਆ। ਕਿਸੇ ਮੀਡੀਆ ਨੇ ਧੂ ਨਿਕਲਣ ਦਿੱਤੀ? ਆਪਣੀ ਪੰਜਾਬੀ 12 ਸਾਲ ਦੀ ਕੁੜੀ ਨੂੰ ਆਸਟ੍ਰੇਲੀਆ 'ਚ ਇਨਾਮ ਮਿਲਿਆ ਬਹੁਤ ਵੱਡਾ। ਸੋ ਗੱਲਾਂ ਕਾਫੀ ਇਦਾਂ ਦੀਆਂ ਜਿਹ 'ਚ ਪੰਜਾਬੀਆਂ ਦੀ ਬੱਲੇ ਬੱਲੇ ਆ ਤੇ ਮੋਦੀ ਦੀਆਂ ਭੇਡਾਂ ਦੀ ਥੱਲੇ ਥੱਲੇ, ਸ਼ੋਅ ਨਹੀਂ ਕਰਦੇ। ਉਹੀ ਆਪਾਂ ਸ਼ੋਅ ਕਰੀਦੀਆਂ ਸੀ, ਤਾਂ ਹੀ ਮੇਰਾ ਖਾਤਾ ਹੀ ਨਹੀਂ ਅੜਾਤਾ ਸੀ 17-18 ਲੱਖ ਵਾਲਾ। ਕੋਈ ਨਹੀਂ, ਮੈਂ ਇੱਕ ਸਾਲ ਤੱਕ ਥੋੜਾ ਮੈਂ ਵੀ ਜਿੱਦਾਂ ਯਾਰ ਇਹ ਜੋ ਖਾਤੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਕਿੰਨੇ ਪਿਆਰ ਨਾਲ ਪਾਲਿਆ ਹੁੰਦਾ, ਹਾਂਜੀ, ਕਿੰਨਾ ਜੋ ਵੀ ਆ, ਜੋ ਹੋ ਗਿਆ ਠੀਕ, ਆਲ ਗੁੱਡ ਆ। ਹੁਣ ਤੁਹਾਡਾ ਸਾਥ ਚਾਹੀਦਾ। ਬੇਨਤੀ ਆ, ਸਾਰੇ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤੇ ਦੱਸੋ ਵੀ ਇੰਦੀ ਭਾਈ ਵਾਪਸ ਆ ਗਿਆ ਆ, ਡੇਲੀ ਵੀਡੀਓ ਪਾਇਆ ਕਰਾਂਗੇ। ਤੇ ਇੱਕ ਵੀਰ ਭਰਾ ਲੁਧਿਆਣੇ ਤੋਂ, ਜਿਹਦੇ ਕੋਲ ਮੇਰੇ ਨਾਂ ਦੇ ਹੋਰ ਖਾਤੇ ਆ, ਉਹਨੂੰ ਬੇਨਤੀ ਆ ਮੈਨੂੰ ਮੈਸੇਜ ਕਰੀਂ, ਮੈਨੂੰ ਕੰਮ ਆ ਕੋਈ, ਠੀਕ ਆ ਵੀਰ ਮੇਰਾ, ਸੁਣਦਾ ਹੋਣਾ, ਕਰੀਂ ਮੈਨੂੰ। ਤੇ ਹੁਣ ਦੱਸਿਓ ਫਿਰ ਮੈਨੂੰ ਤੁਸੀਂ, ਵੀਜ਼ਿਆਂ ਵਾਲੀਆਂ ਵੀਡੀਓ ਪਾਇਆ ਕਰੀਏ, ਦੀਨ ਦੁਨੀਆ 'ਚ ਕੀ ਹੋ ਰਿਹਾ ਉਹਦੀਆਂ, ਸੰਸਾਰ ਯੁੱਧ ਆਵੇ ਹੋਵੇਗਾ ਆਉਣ ਵਾਲੇ ਸਾਲਾਂ 'ਚ। ਬਾਈ, ਦੋ ਇਨਸਾਨ ਹੋਏ ਆ, ਨਸਤਰਾਦਮੋਸ ਤੇ ਬਾਬਾ ਵੇਂਗਾ। ਉਹਨਾਂ ਨੇ ਪਹਿਲਾਂ ਹੀ ਸਾਰਾ ਦੱਸਤਾ ਸੀ ਦੁਨੀਆ 'ਚ ਐਸੇ ਸਾਲ ਨੂੰ ਆਹ ਹੋਊਗਾ। ਸ਼ਾਇਦ ਤੁਸੀਂ ਨਾ ਸੁਣਿਆ ਹੋਣਾ, ਜੇ ਨਹੀਂ ਸੁਣਿਆ ਮੈਂ ਦੱਸ ਦੂੰ। ਉਹਨਾਂ ਨੇ ਸਾਰਾ ਕੁਝ ਦੱਸਿਆ ਸੀ। ਆ ਮੈਂ ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ ਜਾਂਦਾ ਜਾਂਦਾ। ਆਪਣਾ ਇੰਡੀਆ 'ਚ ਬਾਈ ਜੀ, ਇੰਡੀਆ 'ਚ ਆਪਾਂ ਕਹਿੰਦੇ ਭਈ ਮਸ਼ੀਨਾਂ ਹੈਕ ਹੋਈਆਂ, ਮਸ਼ੀਨਾਂ ਨਹੀਂ ਹੈਕ ਹੋਈਆਂ, ਇੰਡੀਆ 'ਚ ਮੂਰਖ ਲੋਕ ਜ਼ਿਆਦਾ ਆ। ਆ ਮੈਂ ਤੁਹਾਨੂੰ ਦਿਖਾਉਣਾ, ਆ ਦਿਖਾਉਣਾ ਬਾਈ ਜੀ, ਇਹ ਆ ਆਪਣਾ ਕੀ ਕਹਿੰਦੇ ਹੁੰਦੇ ਆ, ਤੇ ਆ ਆਪਣੀ ਇੱਕ ਮੂਵੀ ਆਈ ਬਾਈ ਜੀ, ਆਪਣਾ ਮੂਵੀ ਆਈ ਨਾ ਭਈ, ਆ ਜਿਹੜੀ ਛਾਵਾ ਮੂਵੀ ਆਈ, ਉਹਦੇ 'ਚ ਇੱਕ ਸੀਨ ਸੀਗਾ ਵੀ ਜੋ ਉਹਨਾਂ ਦਾ ਸੋਨਾ ਸੀਗਾ, ਧਾਤੂਆਂ ਸੀਗੀਆਂ, ਮੱਧ ਪ੍ਰਦੇਸ਼ 'ਚ ਦੱਬੀਆਂ ਆ, ਠੀਕ ਹੈ ਨਾ? ਫਿਲਮ 'ਚ ਦਿਖਾਇਆ ਵੀ ਇੰਡੀਆ 'ਚ ਇੰਨੇ ਮੂਰਖ ਲੋਕ ਰਹਿੰਦੇ ਆ। ਉਹਨੇ ਫਿਲਮ 'ਚ ਦਿਖਾਇਆ, ਛਾਵਾ ਮੂਵੀ ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਨਹੀਂ ਦੇਖੀ, ਉਹਨੇ ਮੂਵੀ 'ਚ ਦਿਖਾਇਆ ਵੀ ਉੱਥੇ ਧਾਤੂਆਂ ਦੱਬੀਆਂ ਆ, ਆਹ ਮੱਧ ਪ੍ਰਦੇਸ਼ ਦਾ ਪਿੰਡ ਆ ਤੇ ਆਹ ਜਗ੍ਹਾ ਆ। ਵੀ ਇੰਡੀਆ 'ਚ ਇੰਨੇ ਮੂਰਖ, ਸਾਲਾ ਹਾਸਾ ਹੀ ਆਉਂਦਾ ਵੀ ਸਾਲੇ ਦੁਨੀਆ ਕਿੱਥੇ ਪਹੁੰਚ ਗਈ ਆ। ਚੀਨ ਆਪਣਾ ਨਾਲ ਦਾ ਮੁਲਕ ਆ, ਉਹ ਕਿੱਥੇ ਪਹੁੰਚ ਗਿਆ ਤੇ ਆਪਣੇ ਇੰਡੀਆ 'ਚ ਲੋਕ ਦੇਖ ਲਓ, ਹੈਂ। ਚਲੋ, ਆਹ ਤੁਹਾਨੂੰ ਮੈਂ ਫੋਟੋ ਦਿਖਾਉਣਾ। ਉਹ ਮੂਵੀ 'ਚ ਦਿਖਾਇਆ ਵੀ ਮੱਧ ਪ੍ਰਦੇਸ਼ ਦਾ ਆਹ ਪਿੰਡ ਆ, ਮੁਗਲਾਂ ਜਿਹੜਾ ਭਈ ਇਹਨਾਂ ਦਾ ਜਦੋਂ ਰਾਜ ਮੁੱਕਿਆ, ਇਹਨਾਂ ਨੇ ਜੋ ਸੋਨਾ ਸੀ, ਧਾਤੂਆਂ ਲੁੱਟੀਆਂ ਸੀ, ਉੱਥੇ ਦੱਬੀਆਂ, ਮੂਵੀ 'ਚ ਦਿਖਾਇਆ। ਉਹ ਮੂਰਖ ਲੋਕ ਇੰਡੀਆ 'ਚ ਇੰਨੇ, ਉਹਨੇ ਕੀ ਕੀਤਾ, ਫਿਲਮ 'ਚ ਜਿਸ ਪਿੰਡ ਦਾ ਨਾਂ ਲਿਆ ਸੀ, ਚੱਕ ਕੇ ਆ ਦੇਖੋ, ਸਾਰਾ ਹੀ ਪਿੰਡ, ਸਾਰਾ ਹੀ ਪਿੰਡ ਸਾਰੀ ਰਾਤ ਬਾਈ ਜੀ ਆ ਮੋਬਾਈਲਾਂ ਦੀਆਂ ਆਹ ਕਰ ਕਰਕੇ ਉੱਥੇ ਲੱਭੀ ਜਾਂਦਾ ਸੋਨਾ। ਉਹ ਵੀ ਫਿਲਮ 'ਚ ਇਸੇ ਪਿੰਡ ਦਾ ਨਾਂ ਲਿਆ ਵੀ ਮੱਧ ਪ੍ਰਦੇਸ਼ ਦੇ ਐਸੇ ਪਿੰਡ 'ਚ ਇੱਥੇ ਸੋਨਾ ਦੱਬਿਆ ਆ। ਸਾਰਾ ਪਿੰਡ ਸੋਨਾ ਲੱਭੀ ਜਾਂਦਾ ਵੀ ਫਿਲਮ 'ਚ ਨਾਂ ਲਿਆ ਸੀ ਇਸੇ ਪਿੰਡ ਦਾ। ਆਹ ਤਾਂ ਹਾਲ ਆ ਸਾਡੇ ਲੋਕਾਂ ਦਾ ਯਾਰ, ਕਿੱਥੋਂ ਕਿੱਥੋਂ ਇੰਡੀਆ ਤਰੱਕੀ ਕਰ ਲੂ, ਹੈਂ? ਲੋਕ ਕਹਿੰਦੇ ਰਹਿੰਦੇ ਮਸ਼ੀਨਾਂ ਹੈਕ ਕੀਤੀਆਂ ਮੋਦੀ ਨੇ, ਹੈਂ? ਆਹ ਤਾਂ ਮਾਈਂਡ ਆ ਭੇਡਾਂ ਵੀ ਸਾਲੇ ਉਹ ਫਿਲਮ 'ਚ ਉਹਨੇ ਉਦਾਂ ਹੀ ਨਾਂ ਲੈਤਾ ਵੀ ਇੱਥੇ ਸੋਨਾ ਦੱਬਿਆ ਹੋਇਆ ਰਾਜਿਆਂ ਦਾ, ਸਾਰਾ ਪਿੰਡ ਸਾਰੀ ਰਾਤ ਲੱਭੀ ਜਾਵੇ। ਆਹ ਤਾਂ ਹਾਲ ਆ ਭਰਾਵੋ, ਹੈ। ਸੋ ਕਾਫੀ ਗੱਲਾਂ ਹੋ ਰਹੀਆਂ ਦੁਨੀਆ 'ਚ, ਕਰਿਆ ਕਰਾਂਗੇ ਸਾਰਾ ਕੁਝ, ਤੁਹਾਡਾ ਸਾਥ ਚਾਹੀਦਾ। ਵੀਡੀਓ ਸ਼ੇਅਰ ਕਰ ਦਿਓ ਬਸ ਇੱਕ ਵਾਰੀ, ਜਿਵੇਂ ਮੈਨੂੰ ਪਿਆਰ ਕਰਦੇ ਆ। ਹਾਂਜੀ, ਇੱਕ ਵਾਰੀ ਸਾਰੇ ਤੁਹਾਡੇ ਪਿੰਡਾਂ ਦੇ, ਦੋਸਤਾਂ ਦੇ, ਯਾਰਾਂ ਦੇ ਹੁੰਦੇ ਹੀ ਆ WhatsApp ਤੇ, ਉੱਥੇ ਸ਼ੇਅਰ ਕਰ ਦਿਓ ਤੇ ਦੱਸ ਦਿਓ ਵੀ ਭਾਈ ਇੰਦੀ ਜਸਵਾਲ ਭੇਡਾਂ ਦਾ ਕਾਲ ਆ ਗਿਆ ਆ, ਵੀਡੀਓ ਪਾਇਆ ਕਰੂੰਗਾ, ਤੁਹਾਡਾ ਪਿਆਰ ਚਾਹੀਦਾ ਆ, ਠੀਕ ਹੈ ਨਾ? ਜਿੰਨੇ ਮਰਜ਼ੀ ਮੋਦੀ ਆ ਖਾਤੇ ਬੈਨ ਕਰਾ ਲਾ, ਜੋ ਮਰਜ਼ੀ ਕਰ ਲਾ। ਇੱਕ ਗੱਲ ਹੋਰ ਤੁਹਾਨੂੰ ਜਾਂਦਾ ਜਾਂਦਾ ਦੱਸਦਾ, ਨਿਆਣਿਆਂ ਨੂੰ ਆਪਣਿਆਂ ਨੂੰ ਮੇਰੀਆਂ ਵੀਡੀਓ ਦਿਖਾਇਆ ਕਰਿਓ। ਸਪੈਸ਼ਲੀ ਮੈਂ ਚਾਹੁੰਦਾ ਆਪਣੇ ਪੰਜਾਬੀ ਲੋਕਾਂ ਦੇ ਜਿਹੜੇ ਨਿਆਣੇ ਆ, ਉਹ ਜ਼ਿਆਦਾ ਤਰੱਕੀ ਕਰਨ। ਆ ਮੈਂ ਤੁਹਾਨੂੰ ਇੱਕ ਦਿਖਾਉਣਾ ਆ, ਠੀਕ ਹੈ ਨਾ?
ਸੋ ਆਹ ਮੈਂ ਤੁਹਾਨੂੰ ਦਿਖਾਉਣਾ, ਦੇਖ ਲਓ ਭਰਾਵੋ, ਮੇਰਾ 17 ਲੱਖ ਵਾਲਾ ਖਾਤਾ ਉੱਡਿਆ, ਠੀਕ ਹੈ ਜੀ। ਤੇ ਆਹ ਮੇਰਾ ਇੱਕ ਹੋਰ ਖਾਤਾ ਸੀ, ਆਹ ਵਾਲਾ, ਆਹ ਇੰਡੀਆ 'ਚ ਨਹੀਂ ਸ਼ੋਅ ਹੁੰਦਾ, ਸਰਚ ਕਰਕੇ ਦੇਖ ਲਿਓ ਇੰਦੀ ਜਸਵਾਲ। ਆ ਦੇਖੋ ਕਿੰਨੇ ਫਾਲੋਅਰ ਆ। ਇਹ ਇੰਡੀਆ 'ਚ ਨਹੀਂ ਸ਼ੋਅ ਹੁੰਦਾ, ਇੰਡੀਆ 'ਚ ਬੈਨ ਆ। ਦਿਲ ਦੇ ਮਰੀਜ਼ ਤੋਂ ਮੋਦੀ ਡਰੀ ਜਾਂਦਾ, 56 ਇੰਚ ਦੇ ਸੀਨੇ ਵਾਲਾ। ਉਹ ਥੂ ਆ ਉਹ ਮੋਦੀਆ ਤੇਰੇ ਤੇ, ਮੇਰੇ ਤੋਂ ਡਰੀ ਜਾਂਦਾ ਯਾਰ, ਹੈਂ? ਮੈਂ ਕਿਹੜਾ ਕਿਸੇ ਨੂੰ ਕਹਿਣਾ ਵੀ ਅੱਗਾਂ ਲਾਓ, ਆਹ ਕਰੋ, ਮੈਂ ਤਾਂ ਤੱਥ ਪੇਸ਼ ਕਰਦਾ ਆ, ਮੇਰੇ ਤੋਂ ਹੀ ਡਰੀ ਜਾਂਦਾ ਮੋਦੀ। ਇਹ ਖਾਤਾ ਮੇਰਾ ਇੰਡੀਆ 'ਚ ਬੈਨ ਆ, ਚਲੋ ਆਹ ਤਾਂ ਚੱਲਦਾ ਆ, ਠੀਕ ਹੈ ਨਾ। ਹਾਂ ਸੱਚ, ਮੈਂ ਗੱਲ ਜੋ ਦੱਸਣ ਲੱਗਾ ਸੀ ਬਾਈ, ਆਪਣੇ ਨਿਆਣਿਆਂ ਨੂੰ ਮੇਰੀਆਂ, ਬਾਕੀ ਗੱਲ ਉਹੀ ਆ, ਫੇਰ ਮੈਂ ਕਹਿੰਦਾ ਸ਼ੇਅਰ ਕਰੋ ਸਾਰਿਆਂ ਨੂੰ, ਕੰਮ ਦੀਆਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਦੀਆਂ, ਠੀਕ ਹੈ ਨਾ। ਕਈ ਐਪਾਂ ਏਦਾਂ ਦੀਆਂ ਆ ਗਈਆਂ ਜੋ ਤੁਹਾਨੂੰ ਕਿਸੇ ਨੇ ਸ਼ਾਇਦ ਨਹੀਂ ਦੱਸੀਆਂ ਹੋਗੀਆਂ, ਆਪਾਂ ਦੱਸਾਂਗੇ। ਡੀਪਸੀਕ ਬਾਰੇ ਵੀ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ, ਠੀਕ ਹੈ ਨਾ। ਇੱਕ ਹੋਰ ਐਪ ਆਈ ਆ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਦੀ, ਗਰੋਕ। ਸੋ ਦੇਖ ਸਕਦੇ ਆ ਇਹ ਬਾਈ ਜੀ, ਇਹ ਵੀ ਭਰ ਲਿਓ ਸਾਰੇ। ਆਹ ਦੇਖੋ, ਆਹ ਮੈਂ ਤੁਹਾਨੂੰ, ਆਹ ਦੇਖੋ, ਇਹ ਮੈਨੂੰ ਵੀ ਜਾਣਦੀ ਆ, ਤੁਹਾਡੇ ਪਿਆਰ ਕਰਕੇ ਹੀ ਆ ਬਾਈ। ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਮਸਕ, ਉਹਦੀ ਐਪ ਆਈ ਆ। ਇਹਨੂੰ ਮੈਂ ਜੇ ਪੁੱਛਾਂ ਭਈ ਇੰਦੀ ਜਸਵਾਲ ਕੌਣ ਆ, ਇਹ ਤੁਹਾਡੇ ਪਿਆਰ ਕਰਕੇ ਸਾਨੂੰ ਵੀ ਜਾਣਦੀ ਆ, ਮੇਰੇ ਬਾਰੇ ਇਹਨੇ ਸਾਰਾ ਕੁਝ ਦੱਸ ਦੇਣਾ। ਆ ਦੇਖ ਸਕਦੇ ਆ ਇੰਦੀ ਜਸਵਾਲ, ਇਹ ਸਾਰਾ ਕੁਝ ਤੁਹਾਡੇ ਕਰਕੇ ਆ, ਠੀਕ ਹੈ ਨਾ, ਵੀ ਮੈਂ ਇੰਨਾ ਮਸ਼ਹੂਰ ਆ ਜੋ ਵੀ ਆ, ਸਾਰਾ ਕੁਝ ਵੀ ਇੰਦੀ ਕਿੱਥੇ ਦਾ ਆ, ਉਹਦਾ ਇੰਦੀ ਰੇਡੀਓ ਆ, ਉਹਦਾ ਆਹ ਆ, ਉਹ ਆ, ਹਾਂਜੀ, ਤੇ ਸਾਰਾ ਇਹਨੇ ਦੱਸ ਦੇਣਾ। ਇਹ ਸਭ ਤੁਹਾਡੇ ਕਰਕੇ ਆ ਬਾਈ, ਠੀਕ ਹੈ ਨਾ। ਸੋ ਓਕੇ, ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦਾ। ਸ਼ੁਕਰੀਆ ਬਾਈ, ਦਿਲ ਖੁਸ਼ ਹੋ ਗਿਆ। 300 ਤੋਂ ਪਲੱਸ ਲੋਕ ਆਪਾਂ ਨੂੰ ਦੇਖ ਰਹੇ ਸੀਗੇ, ਹਾਂਜੀ, ਪਹਿਲੀ ਵਾਰੀ। ਸੋ ਕਾਫੀ ਸਮੇਂ ਦੇ ਪਿੱਛੋਂ ਇਹੀ ਬੇਨਤੀ ਆ, ਇਦਾਂ ਹੀ ਪਿਆਰ ਰੱਖੋ, ਵੀਡੀਓ ਵੱਧੋ ਵੱਧ ਸ਼ੇਅਰ ਕਰੋ ਤੇ ਯੈਸ ਯੈਸ ਲਿਖਿਓ ਜੇ ਮੇਰੇ ਨਾਲ ਆ ਵੀ ਭਰਾ ਤੇਰੇ ਨਾਲ ਆ, ਪਾਇਆ ਕਰ ਵੀਡੀਓ। ਤੇ ਦੂਜਾ ਇਹ ਦੱਸਿਓ ਕਿਹੜੀਆਂ ਵੀਡੀਓ ਤੁਸੀਂ ਦੇਖਣੀਆਂ ਚਾਹੁੰਦੇ ਆ। ਆ ਸੱਚ ਫੋਟੋ, ਯਾਰ ਗੱਲੇ ਹੀ ਭੁੱਲ ਜਾਂਦਾ ਮੈਂ, ਸੌਰੀ, ਥੋੜੀਆਂ ਦਵਾਈਆਂ ਜਿਹੀਆਂ ਖਾਨਾ। ਆ ਰਿਹਾ, ਮੈਂ ਤੁਹਾਨੂੰ ਫੋਟੋ ਦਿਖਾਉਣਾ ਇੱਕ। ਆ ਫੋਟੋ ਬਾਈ ਜੀ ਮੈਂ ਜਿਹੜੀ ਲਾਈ ਓ ਆ, ਕਿਉਂਕਿ ਮੈਨੂੰ ਸਪੇਸ ਬਹੁਤ ਪਸੰਦ ਆ। ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਇਦਾਂ ਦੀਆਂ ਗੱਲਾਂ। ਆ ਮੈਂ ਤੁਹਾਨੂੰ ਦਿਖਾਉਣਾ, ਫੋਟੋ ਦੇਖੋ ਮੇਰੇ ਫੋਨ ਦੀ, ਹਾਂਜੀ, ਵਾਲਪੇਪਰ। ਆ ਫੋਟੋ ਭਲਾ ਕੀ ਆ? ਇਹ ਬਾਈ ਜੀ ਗਲੈਕਸੀਆਂ ਆ, ਗਲੈਕਸੀਆਂ। ਜਿਸ ਗਲੈਕਸੀ 'ਚ ਆਪਾਂ ਰਹਿੰਦੇ ਉਹ ਹੈਗੀ ਮਿਲਕੀ ਵੇ ਗਲੈਕਸੀ। ਸਾਡੇ ਸਭ ਤੋਂ ਨੇੜੇ ਦੀ ਹੈਗੀ ਐਂਡਰੋਮੈਡਾ ਗਲੈਕਸੀ ਆ। ਗਲੈਕਸੀਆਂ ਆ, ਗਲੈਕਸੀਆਂ 'ਚ ਗਾਂਹ ਤਾਰੇ ਆ, ਗਾਂਹ ਧਰਤੀਆਂ ਆ, ਕਰੋੜਾਂ ਦੇ ਹਿਸਾਬ ਨਾਲ ਆ। ਸਾਰੀਆਂ ਗਲੈਕਸੀਆਂ ਦੀ ਫੋਟੋ ਲਾਈ ਓ ਆ ਮੈਂ। ਸੋ ਉਹੀ ਬੰਦੇ ਨੂੰ ਜਿਨ੍ਹਾਂ ਚੀਜ਼ਾਂ ਦਾ ਸ਼ੌਂਕ ਹੁੰਦਾ, ਕਈਆਂ ਨੂੰ ਕਲਾਕਾਰਾਂ ਦਾ ਸ਼ੌਂਕ ਆ, ਕਿਸੇ ਨੇ ਕਲਾਕਾਰ ਦੀ ਫੋਟੋ ਲਾਈ ਹੋਊਗੀ, ਏਦਾਂ ਆ, ਠੀਕ ਹੈ ਨਾ। ਸੋ ਦੱਸਿਓ ਬਾਈ ਜੀ, ਕਰਿਓ ਯੈਸ ਯੈਸ ਤੇ ਆਪਾਂ ਫਿਰ ਓਕੇ, ਜ਼ਿਆਦਾ ਨਹੀਂ ਬੋਲਦਾ। ਦੀਨ ਦੁਨੀਆਦਾਰੀ ਦੀਆਂ ਵੀਡੀਓ ਪਾਇਆ ਕਰੀਏ, ਵੀਜ਼ਿਆਂ ਦੀਆਂ ਵੀਡੀਓ ਪਾਇਆ ਕਰੀਏ, ਸਪੇਸ ਦੀਆਂ ਪਾਇਆ ਕਰੀਏ, ਇਲੂਮੀਨਾਤੀ ਦੀਆਂ, ਏਲੀਅਨ ਦੀਆਂ, ਜਾਂ ਸਾਰੀਆਂ ਹੀ ਵੀ ਭਾਜੀ, ਸਾਰੀਆਂ ਹੀ, ਠੀਕ ਆ। ਕਰਿਓ ਇੱਕ ਵਾਰੀ ਸ਼ੇਅਰ, ਇਹੀ ਕਹਿਣ ਆਇਆ ਸੀ। ਤੇ ਫਿਰ ਅਲਾਤੂਲ ਕੁੱਲੂ ਯੋਮ ਵੀਡੀਓ ਆਇਆ ਕਰੂਗੀਆਂ ਆਪਣੀਆਂ। ਇੱਕ ਵਾਰੀ ਫੇਰ ਬੇਨਤੀ ਕਰਾਂ, ਸਾਰੇ ਖਾਤਿਆਂ 'ਚ ਜਿੱਥੇ ਜਿੱਥੇ ਵੀ ਤੁਸੀਂ ਜੁਆਇਨ ਕੀਤੇ ਹੋ ਆ, WhatsApp ਤੇ ਕਿਤੇ ਵੀ ਯਾਰ ਦੋਸਤ ਰਿਸ਼ਤੇਦਾਰ ਉਹਨਾਂ ਨੂੰ ਪਹੁੰਚਾ ਦਿਓ, ਕਿਉਂਕਿ ਮੈਨੂੰ ਬਹੁਤ ਲੋਕ ਉੱਥੋਂ ਪੁੱਛਦੇ ਆ ਵੀ ਭਾਜੀ ਤੇਰੀਆਂ ਵੀਡੀਓ ਨਹੀਂ ਸ਼ੋਅ ਹੁੰਦੀਆਂ। ਮੈਂ ਕਰਦਾ ਹੀ ਨਹੀਂ ਸੀ, ਹੁਣ ਕਰਿਆ ਕਰਨੀਆਂ ਆ। ਤੇ ਸ਼ੇਅਰ ਕਰਕੇ ਦੱਸ ਦਿਓ ਵੀ ਆਹ ਖਾਤਾ ਆ 1,40,000 ਵਾਲਾ, ਇਹ ਫੋਲੋ ਕਰ ਲਓ ਸਾਰੇ, ਠੀਕ ਆ? ਤੇ ਬਾਈ ਲੁਧਿਆਣੇ ਵਾਲੇ ਮੈਸੇਜ ਕਰੀ, ਮੈਨੂੰ ਕੰਮ ਆ। ਓਕੇ ਜੀ, ਤੇ ਕਰਿਓ ਸਾਰੇ ਨਾਲ ਆ ਜਸ ਜਸ, ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰਿਓ, ਫਿਰ ਆਪਣੀ ਵੀਡੀਓ ਹੋਰ ਅੱਗੇ ਜਾਊਗੀ। ਓਕੇ ਜੀ, ਜਾਂਦੇ ਜਾਂਦੇ ਭੇਡਾਂ ਦਾ ਕਾਲ ਇੰਨੀ ਸਵਾਲ ਕਰਾ ਕੇ ਰੱਖਣੀ ਮੋਦੀ ਦੀਆਂ ਭੇਡਾਂ ਦੀ। क्या सोचा था नहीं आएंगे, लो फिर आ गए। ਕਰਿਓ ਫਿਰ ਸ਼ੇਅਰ, ਸ਼ੁਕਰੀਆ। ਤੇ ਕਰਦੇ ਆ ਫਿਰ ਕੱਲ ਤੋਂ ਤੱਥਾਂ ਵਾਲੀਆਂ ਵੀਡੀਓ।